ਮਿਰਚ ਮਸਾਲਾ ਆਉ ਬਾਹਲੀ ਚਲਾਕ ਤੂੰ ਤਾਂ ਓਏ।
ਲੂਣ, ਮਿਰਚ, ਮਸਾਲਾ।
ਓ ਹੈਲੋ।
ਉਹ ਖੜ ਜਾ ਯਾਰ।
ਓ ਮੈਂ ਮਾਸਟਰ ਆ ਗਿਆ ਤੁਹਾਡਾ।
ਏ, ਸਤਿ ਸ੍ਰੀ ਅਕਾਲ ਜੀ।
ਲੱਗਦਾ ਸਤਿ ਸ੍ਰੀ ਅਕਾਲ ਦਾ ਨਾ ਜੋਤੀ ਵਾਂਗੂ ਐਨਕਾਂ ਲਾਈਆਂ, ਡਸਟ ਤੈਨੂੰ ਦੀਂਹਦੀ ਨਹੀਂ ਆ, ਕੁਰਸੀ ਦੇਖ ਕਿੰਨੀ ਗੰਦੀ ਆ।
ਲੈ ਹੁਣ ਕਰ ਦੇਣੇ ਜੀ ਸਾਫ। ਬੈਠੋ।
ਮਾਸਟਰ ਤੂੰ ਆ ਕਿ ਮੈਂ?
ਤੂੰ।
ਲੱਗਿਆ ਤੂੰ ਦੇ ਆ, ਫਿਰ ਉੱਥੇ ਬੈਠ। ਮਾਸਟਰ ਨੂੰ ਤੂੰ ਕਹਿੰਦਾ। ਅੱਛਾ ਇਹ ਦੱਸੋ ਵੀ ਹੋਮਵਰਕ ਕਰਕੇ ਆਏ ਕਿ ਨਹੀਂ?
ਨਾ ਜੀ।
ਕਿਉਂ ਬਈ?
ਉਹ ਤਾਂ ਮੈਂ ਆਏ ਜੀ, ਮੈਂ ਕਿਹਾ ਜੀ ਜੇ ਇਹਦੇ ਤੇ ਕੁਝ ਲਿਖਤਾ ਜੀ ਇਹ ਭਰ ਜੂਗੀ, ਫਿਰ ਨਵੀਂ ਲੈਣੀ ਪਊ ਤੇ ਨਾਲੇ ਬੀਬੀ ਗਾਲਾਂ ਕੱਢੂ।
ਲੱਗਦਾ ਬੀਬੀ ਦਾ। ਤੂੰ ਦੱਸ ਕੁੜੀਏ।
ਇਹ ਮੇਰਾ ਪੈਨ ਲੈ ਗਿਆ, ਸਾਡੇ ਦੋਵਾਂ ਕੋਲ ਇੱਕੋ ਹੀ ਪੈਨ ਹੈ।
ਕੋਈ ਗੱਲ ਨਹੀਂ। ਅੱਛਾ ਅੱਜ ਮੈਂ ਤੁਹਾਡੀ ਜੀਕੇ ਚੈੱਕ ਕਰਦਾ।
ਉਹ ਕੀ ਹੁੰਦਾ ਜੀ?
ਉਹ ਜਨਰਲ ਨੌਲੇਜ।
ਅੱਛਾ, ਲਾ ਲੈ ਲਓ ਟੈਸਟ ਜਿੰਨੇ ਮਰਜੀ।
ਇੱਕ ਚੀਜ਼ ਤਾਂ ਇਹੋ ਜਿਹੀ ਹੁੰਦੀ ਆ ਜਿਹੜੀ ਸਿਰਫ ਦੁੱਧ ਦਿੰਦੀ ਆ, ਜਿਵੇਂ ਕਿ ਮੱਝ। ਇੱਕ ਚੀਜ਼ ਇਹੋ ਜਿਹੀ ਹੁੰਦੀ ਆ ਜਿਹੜੀ ਸਿਰਫ ਆਂਡੇ ਦਿੰਦੀ ਆ, ਜਿਵੇਂ ਕਿ ਕੁਕੜੀ।
ਇਹ ਤਾਂ ਬੜਾ ਸੌਖਾ ਸਵਾਲ ਆ।
ਉਹ ਲੱਗਦਾ ਸੌਖੇ ਦੇ ਆ, ਪਹਿਲਾਂ ਸਵਾਲ ਪੂਰਾ ਤਾਂ ਸੁਣ ਲੈ, ਤੈਨੂੰ ਤਾਂ ਦੰਦਲ ਪੈ ਜਾਣੀ ਹੈ, ਜਵਾਬ ਨਹੀਂ ਦਿੱਤਾ ਜਾਣਾ। ਹੁਣ ਮੈਨੂੰ ਇਹ ਦੱਸੋ ਉਹ ਕਿਹੜੀ ਚੀਜ਼ ਆ ਜਿਹੜੀ ਆਂਡੇ ਵੀ ਦਿੰਦੀ ਹੈ ਤੇ ਦੁੱਧ ਵੀ ਦਿੰਦੀ ਹੈ? ਤੂੰ ਦੱਸ ਵੱਡਿਆ ਮਨੀਟਰ।
ਹਾਥੀ।
ਹਾਥੀ? ਨਾ ਹਾਥੀ ਕਿਹੜੇ ਆਂਡੇ ਦਿੰਦਾ ਓਏ?
ਹਾਥੀ ਤੇ ਸੁੰਡ ਨਹੀਂ ਹੁੰਦਾ, ਕੁਝ ਵੀ ਦੇ ਸਕਦਾ ਉਹ।
ਤੇਰੇ ਪਿਓ ਦਾ ਰਾਜ ਆ ਵੀ ਕੁਝ ਵੀ ਦੇ ਸਕਦਾ। ਤੂੰ ਦੱਸ।
ਬੱਕਰੀ, ਬੱਕਰੀ।
ਨਾ ਬੱਕਰੀ ਕਿਹੜੇ ਦੇਸੀ ਆਂਡੇ ਦਿੰਦੀ ਆ?
ਸਰ ਉਹਦੇ ਮੀਂਗਣਾ ਨਹੀਂ ਹੁੰਦੀਆਂ, ਗੋਲ ਗੋਲ ਹੁੰਦੀਆਂ ਨੇ।
ਹਾਂ, ਹੁੰਦੇ ਤਾਂ ਅੰਡੇ ਵਰਗੇ ਹੀ ਨੇ।
ਆਹੋ, ਉਹੀ ਤੁਸੀਂ ਆਂਡੇ ਸਮਝ ਕੇ ਖਾਂਦੇ ਰਹੇ ਹੋਵੋਗੇ। ਹੁਣ ਕੀ ਜਵਾਬ ਆ ਗਿਆ?
ਐਨਾਕੋਂਡਾ।
ਆਏ ਰੱਬਾ, ਹੁਣ ਤੂੰ ਨੀਚ ਬਾਰਾ ਟੀਕੇ ਲਵਾਉਣੇ ਪੈਣੇ ਆ।
ਸੱਪ ਨੇ ਕੱਟਿਆ, ਕੁੱਤੇ ਨੇ ਨਹੀਂ ਕੱਟਿਆ।
ਆਏ ਤੂੰ ਦੱਸ ਨੀ।
ਕੱਛੂ।
ਆ ਕੱਛੂ ਕਿੱਥੇ ਅੰਡੇ ਦਿੰਦਾ ਹੈਗਾ? ਕੱਛੂ ਕੱਲਾ ਦੁੱਧ ਦਿੰਦਾ।
ਆਂਡੇ ਵੀ ਦਿੰਦਾ, ਦੁੱਧ ਵੀ ਦਿੰਦਾ, ਮੇਰੀ ਬੀਬੀ ਨੇ ਦੱਸਿਆ ਸੀ ਮੈਨੂੰ।
ਲੈ ਤੇਰੀ ਬੀਬੀ ਬੜੀ ਡਿਸਕਵਰੀ ਚ ਜਾ ਕੇ ਆਈ ਹੋਈ ਆ।
ਹਾਂ, ਜਾ ਕੇ ਆਈ ਆ।
ਹਾਂ।
ਓਏ ਯਾਰ ਚੁੱਪ ਕਰ ਜਾ। ਉਹ ਦੋਨੇ ਹੀ ਤੁਸੀਂ ਮੂਰਖ ਸਿਰੇ ਦੇ ਨਲਾਇਕ ਇੱਥੇ ਬੈਠੇ ਆ ਸਕੂਲ ਦੇ ਵਿੱਚ। ਉਹ ਜਿਹੜੀ ਚੀਜ਼ ਆ ਵੀ ਦੁੱਧ ਵੀ ਦਿੰਦੀ ਤੇ ਆਂਡੇ ਵੀ ਦਿੰਦੀ ਆ, ਪਤਾ ਕੀ ਆ? ਉਹ ਹੈਗਾ ਦੁਕਾਨਦਾਰ। ਹੋਰ ਕੀ, ਜਾ ਕੇ ਚਾਹੇ ਉਹ ਤੋਂ ਦੁੱਧ ਲਿਆਓ ਚਾਹੇ ਆਂਡੇ ਲਿਆਓ, ਨਲਾਇਕ ਬੱਚੇ।
ਮੈਂ ਨਹੀਂ ਆ ਮਾਸਟਰ ਕੋਲੇ ਪੜਦਾ, ਇਹ ਤਾਂ ਫੇਲ ਕਰਾ ਦੂ ਆਪਾਂ ਨੂੰ।